ਜਿਹੜੇ ਸਾਰੇ ਡਾਕਟਰ ਨੇ ਤਕਰੀਬਨ ਵਰਕਲੋਡ ਤੋਂ ਪਰੇਸ਼ਾਨ ਨੇ, ਐਮਡੀ ਡਾਕਟਰਾਂ ਨੂੰ ਕਰਨੇ ਪੈ ਰਹੇ ਨੇ, ਜਿਸ ਕਰਕੇ ਉਹਨਾਂ ਦਾ ਆਪਣਾ ਕੰਮ ਜਿਹਦੇ ਵਾਸਤੇ ਉਹ ਟ੍ਰੇਨਡ ਕੀਤੇ ਹੋਏ ਨੇ, ਕੋਈ ਆਪਰੇਸ਼ਨ ਕਰਨ ਵਾਸਤੇ ਟ੍ਰੇਨਡ ਕੀਤਾ ਹੈ, ਕੋਈ ਹੱਡੀਆਂ ਦਾ ਆਪਰੇਸ਼ਨ ਕਰ ਰਿਹਾ, ਕੋਈ ਸਰਜਰੀ ਜਨਰਲ ਕਰ ਰਿਹਾ, ਕੋਈ ਮੈਡੀਸਨ ਦੀ ਓਪੀਡੀ ਕਰ ਰਿਹਾ, ਉਹ ਜਿਹੜੇ ਕੰਮ ਲਈ ਟ੍ਰੇਨਡ ਕੀਤੇ ਗਏ ਨੇ ਉਹ ਕੰਮ ਨਹੀਂ ਕਰ ਪਾ ਰਹੇ। ਇਸ ਕਰਕੇ ਉਹਨਾਂ ਨੂੰ ਕਿਤੇ ਨਾ ਕਿਤੇ ਇਹ ਲੱਗਦਾ ਹੈ ਕਿ ਉਹਨਾਂ ਨੇ ਆਪਣੀ ਜਿਹੜੀ ਸਿੱਖਿਆ ਲਈ ਹੈ ਉਹਦੇ ਨਾਲ ਪੂਰੀ ਤਰ੍ਹਾਂ ਜਸਟਿਸ ਨਹੀਂ ਕਰ ਪਾ ਰਹੇ, ਮਰੀਜ਼ਾਂ ਨਾਲ ਜਸਟਿਸ ਨਹੀਂ ਕਰ ਪਾ ਰਹੇ। ਤਾਂ ਉਹ ਇਸ ਸਿਸਟਮ ਕਰਕੇ, ਇਸ ਇਹ ਸਾਰੇ ਪ੍ਰਬੰਧ ਕਰਕੇ ਜਿਹੜਾ ਹੋ ਰਿਹਾ ਹੈ, ਲਗਾਤਾਰ ਡਾਕਟਰਾਂ ਦੀ ਕਮੀ ਕਰਕੇ, ਵਰਕਲੋਡ ਕਰਕੇ ਉਹ ਛੱਡ ਜਾਂਦੇ ਨੇ।
Punjab ਦੀ ਮਾਨ ਸਰਕਾਰ ਵੱਲੋਂ ਮਿਸਾਲੀ ਸਿਹਤ ਸਹੂਲਤਾਵਾਂ ਦੇਣ ਦੇ ਦਾਅਵਿਆਂ ਤੇ ਸਵਾਲ ਖੜੇ ਹੁੰਦੇ ਨਜ਼ਰ ਆ ਰਹੇ ਨੇ। ਨਵੇਂ ਡਾਕਟਰਾਂ ਦੀ ਭਰਤੀ ਨਾ ਕਰਨ ਕਾਰਨ ਸਰਕਾਰੀ ਹਸਪਤਾਲਾਂ ਵਿੱਚ ਡਾਕਟਰਾਂ ਦੀ ਘਾਟ ਹੈ ਤੇ ਮੌਜੂਦਾ ਡਾਕਟਰਾਂ ਤੇ ਕੰਮ ਦਾ ਬੋਝ ਵੱਧ ਰਿਹਾ ਹੈ। ਹਾਲਾਤ ਇਹ ਨੇ ਕਿ ਡਾਕਟਰ ਨੌਕਰੀ ਛੱਡਣ ਨੂੰ ਮਜਬੂਰ ਹੋ ਰਹੇ ਨੇ। ਬਠਿੰਡਾ ਜ਼ਿਲ੍ਹੇ ਦੇ ਦੋ ਐਸਐਮਓ ਸਮੇਤ ਛੇ ਡਾਕਟਰਾਂ ਨੇ ਸਿਹਤ ਵਿਭਾਗ ਨੂੰ ਨੌਕਰੀ ਛੱਡਣ ਦਾ ਨੋਟਿਸ ਦੇ ਦਿੱਤਾ ਹੈ। ਹਾਲਾਂਕਿ ਲੈਟਰਜ਼ ਦੇ ਵਿੱਚ ਕਾਰਨ ਨਿੱਜੀ ਤੇ ਘਰੇਲੂ ਦੱਸੇ ਗਏ ਨੇ, ਲੇਕਿਨ ਮੈਡੀਕਲ ਅਫਸਰ ਤੇ ਡਾਕਟਰ ਸਿੱਧੇ ਅਸਿੱਧੇ ਢੰਗ ਨਾਲ ਇਹ ਕਹਿੰਦੇ ਨਜ਼ਰ ਆਏ ਨੇ ਕਿ ਵੱਧ ਵਰਕਲੋਡ ਕਾਰਨ ਉਹ ਨੌਕਰੀ ਛੱਡਣ ਨੂੰ ਮਜਬੂਰ ਨੇ ਤੇ ਸਰਕਾਰ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ ਹੈ।
ਮੇਰਾ ਨਾਮ ਡਾਕਟਰ ਜਗਰੂਪ ਸਿੰਘ ਹੈ, ਮੈਂ ਮੈਡੀਕਲ ਅਫਸਰ ਹਾਂ ਜ਼ਿਲ੍ਹਾ ਹਸਪਤਾਲ ਬਠਿੰਡਾ ਵਿਖੇ।
ਤੇ ਯੂਨੀਅਨ ਦੇ ਵੀ ਤੁਸੀਂ ਹੈਗੇ ਹੋ?
ਮੈਂ Punjab ਜਿਹੜੀ ਪੀਸੀਐਮਐਸ ਐਸੋਸੀਏਸ਼ਨ ਆ ਉਹਦਾ ਐਗਜ਼ੈਕਟਿਵ ਮੈਂਬਰ ਹਾਂ ਤੇ ਜ਼ਿਲ੍ਹਾ ਬਠਿੰਡਾ ਦਾ ਮੈਂ ਜਨਰਲ ਸਕੱਤਰ ਹਾਂ।
ਸਰ, ਲਗਾਤਾਰ ਡਾਕਟਰ ਰਿਜ਼ਾਈਨ ਦੇ ਰਹੇ ਨੇ, ਤੁਹਾਡੇ ਨਾਲ ਦੀ ਡਾਕਟਰ ਨੇ, ਪਹਿਲਾਂ ਕਦੇ ਗੱਲਬਾਤ ਹੋਈ ਇਹਨਾਂ ਨਾਲ ਵੀ ਕਿਉਂ ਰਿਜ਼ਾਈਨ ਦੇ ਰਹੇ ਹੈਗੇ? ਯੂਨੀਅਨ 'ਚ ਵੀ ਤੁਸੀਂ ਮੁੱਦਾ ਮੁੱਦਾ ਕਦੇ ਗੱਲਬਾਤ ਕੀਤੀ ਇਸ ਮਾਮਲੇ ਤੇ ਲੈ ਕੇ?
ਹਾਂਜੀ, ਇਹ ਜਿਹੜੇ ਸਾਰੇ ਡਾਕਟਰ ਨੇ ਤਕਰੀਬਨ ਵਰਕਲੋਡ ਤੋਂ ਪਰੇਸ਼ਾਨ ਨੇ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਦੋ ਹਜ਼ਾਰ ਵੀਹ ਦੇ ਵਿੱਚ ਲਾਸਟ ਡਾਕਟਰਾਂ ਦੀ ਭਰਤੀ ਹੋਈ ਸੀ, ਐਮਬੀਬੀਐਸ ਡਾਕਟਰਾਂ ਦੀ ਭਰਤੀ ਹੋਈ ਸੀ। ਦੋ ਹਜ਼ਾਰ ਵੀਹ ਦੇ ਤੋਂ ਲੈ ਕੇ ਹੁਣ ਤੱਕ ਤਕਰੀਬਨ ਸਾਡੇ ਹਰ ਸਾਲ ਪੰਜਾਹ ਤੋਂ ਸੱਠ ਡਾਕਟਰ ਜਿਹੜੇ ਆ ਉਹ ਐਮਡੀ ਕੋਰਸਸ ਕਰਨ ਚਲੇ ਜਾਂਦੇ ਆ। ਉਹਦੇ ਨਾਲ ਇੱਕ ਕਮੀ ਹੋ ਜਾਂਦੀ ਆ। ਹੁਣ ਦੋ ਸੌ ਦੋ ਹਜ਼ਾਰ ਵੀਹ ਦੇ ਵਿੱਚ ਜੋ ਡਾਕਟਰ ਭਰਤੀ ਕੀਤੇ ਗਏ ਸੀ ਉਹ ਲਗਾਤਾਰ ਪੰਜਾਹ ਪੰਜਾਹ ਕਰਕੇ ਹਰ ਸਾਲ ਐਮਡੀ ਕਰਨ ਵਾਸਤੇ ਮੈਡੀਕਲ ਕਾਲਜਾਂ ਚਲੇ ਜਾਂਦੇ ਨੇ। ਉੱਥੋਂ ਕਰਨ ਤੋਂ ਬਾਅਦ ਵਾਪਸ ਆ ਕੇ ਉਹ ਐਮਡੀ ਡਾਕਟਰ ਬਣ ਜਾਂਦੇ ਨੇ, ਸਪੈਸ਼ਲਿਸਟ ਬਣ ਜਾਂਦੇ ਨੇ। ਇਹਦਾ ਮਤਲਬ ਇਹ ਹੈ ਕਿ ਇੱਕ ਹੁਣ ਇਸ ਸਮੇਂ ਇੰਨੀ ਭਰਤੀ ਨਾ ਹੋਣ ਕਰਕੇ ਚਾਰ ਸਾਲਾਂ ਦੇ ਵਿੱਚ ਸਾਡੇ ਕੋਲ ਐਮਬੀਬੀਐਸ ਡਾਕਟਰਾਂ ਦੀ ਬਹੁਤ ਜ਼ਿਆਦਾ ਕਮੀ ਹੈ। ਇੰਨੀ ਕਮੀ ਹੋਣ ਕਰਕੇ ਜਿਹੜੇ ਐਮਬੀਬੀਐਸ ਜਨਰਲ ਐਮਓ ਦੇ ਕੰਮ ਹੁੰਦੇ ਨੇ, ਖਾਸ ਕਰਕੇ ਪੈਰੀਫਰੀ ਦੇ ਵਿੱਚ ਦੂਰ ਦੁਰਾਡੇ ਪਿੰਡਾਂ ਦੀਆਂ ਡਿਸਪੈਂਸਰੀਆਂ ਦੇ ਵਿੱਚ, ਉਹ ਵੀ ਸਪੈਸ਼ਲਿਸਟ ਡਾਕਟਰਾਂ ਨੂੰ ਕਰਨੇ ਪੈਂਦੇ ਨੇ, ਜਿਨ੍ਹਾਂ ਦੇ ਵਿੱਚ ਪਰਚੇ ਕੱਟਣ ਦਾ ਕੰਮ, ਪੋਸਟਮਾਰਟਮ, ਮੈਡੀਕੋ ਲੀਗਲ ਕੰਮ, ਇਹ ਸਾਰੇ ਕੰਮ ਜਿਹੜੇ ਇੱਕ ਐਮਬੀਬੀਐਸ ਜਨਰਲ ਡਿਊਟੀ ਐਮਓ ਕਰ ਸਕਦਾ ਸੀਗਾ, ਉਸ ਦੀ ਬਜਾਏ ਐਮਬੀਬੀਐਸ ਦੀ ਬੰਦੇ ਦੀ ਕਮੀ ਹੋਣ ਕਰਕੇ ਐਮਡੀ ਡਾਕਟਰਾਂ ਨੂੰ ਕਰਨੇ ਪੈ ਰਹੇ ਨੇ, ਜਿਸ ਕਰਕੇ ਉਹਨਾਂ ਦਾ ਆਪਣਾ ਕੰਮ ਜਿਹਦੇ ਵਾਸਤੇ ਉਹ ਟ੍ਰੇਨਡ ਕੀਤੇ ਹੋਏ ਨੇ, ਕੋਈ ਆਪਰੇਸ਼ਨ ਕਰਨ ਵਾਸਤੇ ਟ੍ਰੇਨਡ ਕੀਤਾ ਹੈ, ਕੋਈ ਹੱਡੀਆਂ ਦਾ ਆਪਰੇਸ਼ਨ ਕਰ ਰਿਹਾ, ਕੋਈ ਸਰਜਰੀ ਜਨਰਲ ਕਰ ਰਿਹਾ, ਕੋਈ ਮੈਡੀਸਨ ਦੀ ਓਪੀਡੀ ਕਰ ਰਿਹਾ, ਉਹ ਜਿਹੜੇ ਕੰਮ ਲਈ ਟ੍ਰੇਨਡ ਕੀਤੇ ਗਏ ਨੇ ਉਹ ਕੰਮ ਨਹੀਂ ਕਰ ਪਾ ਰਹੇ। ਇਸ ਕਰਕੇ ਉਹਨਾਂ ਨੂੰ ਕਿਤੇ ਨਾ ਕਿਤੇ ਇਹ ਲੱਗਦਾ ਹੈ ਕਿ ਉਹਨਾਂ ਨੇ ਆਪਣੀ ਜਿਹੜੀ ਸਿੱਖਿਆ ਲਈ ਹੈ ਉਹਦੇ ਨਾਲ ਪੂਰੀ ਤਰ੍ਹਾਂ ਜਸਟਿਸ ਨਹੀਂ ਕਰ ਪਾ ਰਹੇ, ਮਰੀਜ਼ਾਂ ਨਾਲ ਜਸਟਿਸ ਨਹੀਂ ਕਰ ਪਾ ਰਹੇ। ਤਾਂ ਉਹ ਇਸ ਸਿਸਟਮ ਕਰਕੇ, ਇਸ ਇਹ ਸਾਰੇ ਪ੍ਰਬੰਧ ਕਰਕੇ ਜਿਹੜਾ ਹੋ ਰਿਹਾ ਹੈ, ਲਗਾਤਾਰ ਡਾਕਟਰਾਂ ਦੀ ਕਮੀ ਕਰਕੇ, ਵਰਕਲੋਡ ਕਰਕੇ ਉਹ ਛੱਡ ਜਾਂਦੇ ਨੇ।
ਜੇ ਮੁਹੱਲਾ ਕਲੀਨਿਕ ਵੀ ਖੋਲ੍ਹਿਆ, ਡਾਕਟਰ ਮੁਹੱਲਾ ਕਲੀਨਿਕ 'ਚ ਪਹੁੰਚੇ ਨੇ ਨਾ, ਕੁਛ ਨਵੇਂ ਗਏ ਨੇ ਜਾਂ ਹਸਪਤਾਲਾਂ 'ਚ ਵੀ ਗਏ, ਐਮਓ ਗਏ ਨੇ, ਉਹਦੇ ਨਾਲ ਵੀ ਕਿਤੇ ਪ੍ਰਭਾਵ ਪਿਆ ਹੈਗਾ?
ਮੁਹੱਲਾ ਕਲੀਨਿਕਾਂ ਨਾਲ ਜੇ ਆਪਾਂ ਗੱਲ ਕਰੀਏ, ਪਿੰਡਾਂ ਦੇ ਡਾਕਟਰਾਂ ਨੂੰ ਸੇਵਾਵਾਂ ਤਾਂ ਅਲੱਗ ਤਰ੍ਹਾਂ ਦੀਆਂ ਮਿਲ ਰਹੀਆਂ ਨੇ, ਪਰ ਕਿਉਂਕਿ ਸਾਡੇ ਸਰਕਾਰੀ ਹਸਪਤਾਲ ਵੱਡੇ ਨੇ, ਜਿਹੜੇ ਐਮਰਜੈਂਸੀ ਨੂੰ ਕੇਟਰ ਕਰਦੇ ਨੇ ਜਾਂ ਜਿਹੜੇ ਮੈਡੀਕੋ ਲੀਗਲ ਕੰਮ ਕਰਦੇ ਨੇ ਜਾਂ ਓਪੀਡੀ, ਸਪੈਸ਼ਲਿਸਟ ਓਪੀਡੀ ਕਰਦੇ ਨੇ ਜਿਹੜੇ, ਉਹਨਾਂ ਨੂੰ ਕੋਈ ਬੜਾ ਫਰਕ ਨਹੀਂ ਪਿਆ ਉਹਦੇ ਨਾਲ, ਕਿਉਂਕਿ ਸਾਡੇ 'ਚ ਉਹੀ ਬੈਕਲੌਗ ਹੈ, ਸਾਨੂੰ ਉਹੀ ਡਿਊਟੀਆਂ ਕਰਨੀਆਂ ਪੈ ਰਹੀਆਂ ਨੇ, ਠੀਕ ਹੈ। ਇਸ ਕਰਕੇ ਕਿਤੇ ਨਾ ਕਿਤੇ ਜਨਤਾ ਨੂੰ ਭਾਵੇਂ ਹੋ ਸਕਦਾ ਪਿੰਡ ਦੇ ਲੈਵਲ ਤੇ ਕੋਈ ਸਹੂਲਤ ਮਿਲੀ ਹੋਵੇ, ਪਰ ਜੇ ਜ਼ਿਲ੍ਹਾ ਪੱਧਰ ਦੀ ਗੱਲ ਕਰੀਏ, ਜਿਹੜੇ ਮਰੀਜ਼ ਰੈਫਰ ਹੋ ਕੇ ਆਉਂਦੇ ਨੇ ਮੁਹੱਲਾ ਕਲੀਨਿਕਾਂ ਦੇ ਵਿੱਚੋਂ, ਉਹਨਾਂ ਨੂੰ ਦੇਖਣ ਲਈ ਤਾਂ ਡਾਕਟਰ ਹੈ ਨਹੀਂ। ਉਹ ਸਪੈਸ਼ਲਿਸਟ ਡਾਕਟਰ ਲਈ ਜਾਂ ਸਰਜਰੀ ਲਈ ਮੁਹੱਲਾ ਕਲੀਨਿਕ ਤੋਂ ਪੇਸ਼ੈਂਟ ਰੈਫਰ ਹੋਇਆ ਹੈ, ਜਿਹੜੇ ਸਰਜਨ ਨੇ ਉਹਦੀ ਸਰਜਰੀ ਕਰਨੀ, ਉਹ ਤਾਂ ਪੋਸਟਮਾਰਟਮ ਕਰ ਰਿਹਾ ਜਾਂ ਉਹ ਮੈਡੀਕਲੀ ਕਰ ਰਿਹਾ। ਇਸ ਕਰਕੇ ਕਿਤੇ ਨਾ ਕਿਤੇ ਉਹ ਸੇਵਾਵਾਂ ਨਹੀਂ ਅਸੀਂ ਦੇ ਪਾ ਰਹੇ। ਉਹ ਸੇਵਾਵਾਂ ਨਾ ਦੇਣ ਕਰਕੇ, ਪਰ ਹੌਲੀ ਹੌਲੀ ਮਤਲਬ ਇਹ ਜਿਹਾ ਥੋੜ੍ਹੇ ਸਮੇਂ ਲਈ ਤਾਂ ਚੱਲ ਸਕਦਾ, ਪਰ ਜਦੋਂ ਇਹ ਲੰਬਾ ਸਮਾਂ ਚੱਲਦਾ ਤਾਂ ਕਿਤੇ ਕਿਤੇ ਬੰਦੇ ਨੂੰ ਇਹ ਲੱਗਦਾ ਕਿ ਉਹ ਜਿਹੜੀ ਵਿੱਦਿਆ ਉਹ ਹਾਸਲ ਕਰਕੇ ਆਇਆ, ਸਪੈਸ਼ਲਿਸਟ ਵਿੱਦਿਆ ਹਾਸਲ ਕਰਕੇ ਆਇਆ, ਉਹ ਕਿਤੇ ਨਾ ਕਿਤੇ ਖਰਾਬ ਹੋ ਰਹੀ ਹੈ, ਭੁੱਲ ਜਾ ਭੁੱਲੀ ਜਾ ਰਹੀ ਹੈ, ਤਾਂ ਕਰਕੇ ਇਹ ਵੀ ਹੁੰਦਾ। ਬਾਕੀ ਸਾਡੇ ਇਹ ਵੀ ਦੇਖਦੇ ਹਾਂ ਅਸੀਂ, ਬਹੁਤ ਸਾਰੇ ਡਾਕਟਰ ਰਿਜ਼ਾਈਨ ਕਰ ਜਾਂਦੇ ਆ, ਬਹੁਤ ਸਾਰੇ ਪ੍ਰਮੋਟ ਵੀ ਹੋ ਜਾਂਦੇ ਆ। ਕੁਝ ਬੰਦੇ ਜਿਹੜੇ ਸਾਡੇ ਐਸਐਮਓ ਸਾਹਿਬਾਨ ਨੇ ਪਹਿਲਾਂ, ਉਹਨਾਂ ਦੀ ਵੀ ਲਗਾਤਾਰ ਰਿਟਾਇਰਮੈਂਟ ਹੋ ਰਹੀ ਹੈ। ਤਾਂ ਇਹਦੇ ਕਰਕੇ ਇਹ ਤਿੰਨ ਪਾਸਿਓਂ ਬੈਕਲੋਗ ਮਤਲਬ ਜਿਹੜਾ ਹੈਗਾ ਉਹ ਘਾਟਾ ਪੈ ਜਾਂਦਾ ਹੈ। ਨਵੇਂ ਆ ਨਹੀਂ ਰਹੇ, ਪੁਰਾਣੇ ਪ੍ਰਮੋਟ ਹੋ ਰਹੇ ਨੇ, ਪੁਰਾਣੇ ਕੁਛ ਛੱਡ ਰਹੇ ਨੇ ਜਾਂ ਪੁਰਾਣੇ ਰਿਟਾਇਰ ਹੋ ਰਹੇ ਨੇ। ਇਸ ਕਰਕੇ ਇਹ ਲਗਾਤਾਰ ਘਾਟਾ ਪੈ ਰਿਹਾ। ਅਸੀਂ ਜ਼ਿਲ੍ਹਾ ਪੱਧਰ ਤੇ ਵੀ, ਅਸੀਂ ਸੂਬਾ ਪੱਧਰ ਦੇ ਉੱਤੇ ਵੀ ਸਰਕਾਰ ਕੋਲੇ ਮੰਗ ਉਠਾਈ ਹੈ, ਤਾਂ ਸਾਨੂੰ ਇਹ ਭਰੋਸਾ ਦਿੱਤਾ ਗਿਆ ਸੀਗਾ ਕਿ ਵੋਟਾਂ ਤੋਂ ਸਮੇਂ ਤੋਂ ਬਾਅਦ ਜਿਹੜਾ ਹੈਗਾ ਵੀ ਕੁਛ ਭਰਤੀ ਕੀਤੀ ਜਾਊਗੀ, ਲੂਪ ਦੇ ਵਿੱਚ ਹੈ, ਚੈਨਲ ਦੇ ਵਿੱਚ ਹੈ, ਪ੍ਰੋਸੈਸ ਦੇ ਵਿੱਚ ਹੈ। ਪਰ ਸਾਡੀ ਸਰਕਾਰ ਤੋਂ ਇਹੀ ਮੰਗ ਹੈ ਕਿ ਇਹ ਭਰਤੀ ਹਰ ਸਾਲ ਹੋਣੀ ਚਾਹੀਦੀ ਹੈ। ਜਿੰਨੇ ਕੁ ਵਿਅਕਤੀ, ਜਿੰਨੇ ਜਿੰਨੇ ਕੁ ਵੀ ਡਾਕਟਰ ਸਾਡੇ ਕੋਈ ਉੱਚ ਵਿੱਦਿਆ ਲਈ ਚਲੇ ਜਾਂਦੇ ਨੇ ਜਾਂ ਰਿਟਾਇਰ ਹੋ ਜਾਂਦੇ ਨੇ, ਉਹਦਾ ਬੈਕਲੋਗ ਪੂਰਾ ਕਰਨ ਵਾਸਤੇ ਓਨੀਆਂ ਕੁ ਭਰਤੀਆਂ ਲਗਾਤਾਰ ਭਰੀਆਂ ਜਾਣ, ਕਿਉਂਕਿ ਉੱਨੀ ਸੌ ਅਠਾਨਵੇਂ ਤੋਂ ਲੈ ਕੇ ਦੋ ਹਜ਼ਾਰ ਅੱਠ ਤੱਕ ਵੀ ਕੋਈ ਭਰਤੀ ਨਹੀਂ ਹੋਈ, ਉਹ ਵੀ ਦਸ ਸਾਲਾਂ ਦਾ ਬਹੁਤ ਵੱਡਾ ਬੈਕਲੋਗ ਹੈ। ਉਸ ਤੋਂ ਬਾਅਦ ਵੀ ਲਗਾਤਾਰ ਭਰਤੀਆਂ ਨਹੀਂ ਹੋ ਰਹੀਆਂ, ਕਦੇ ਤਿੰਨ ਸਾਲਾਂ ਬਾਅਦ ਹੋ ਰਹੀ ਹੈ, ਕਦੇ ਚਾਰ ਸਾਲਾਂ ਬਾਅਦ ਹੋ ਰਹੀ ਹੈ। ਹੁਣ ਜਿਵੇਂ ਲਾਸਟ ਐਗਜ਼ਾਮਪਲ ਤੁਹਾਨੂੰ ਮੈਂ ਦੇ ਰਿਹਾ ਵੀ ਦੋ ਹਜ਼ਾਰ ਵੀਹ ਦੇ ਵਿੱਚ ਲਾਸਟ ਭਰਤੀ ਹੋਈ ਸੀ ਐਮਬੀਬੀਐਸ ਜਿਹੜੀ ਪੀਸੀਐਮਐਸ ਡਾਕਟਰਾਂ ਦੀ, ਉਸ ਤੋਂ ਬਾਅਦ ਨਹੀਂ ਭਰਤੀ ਹੋਈ।
ਦੇਖੋ, ਇਹ ਸਾਰੇ ਫੈਕਟਰ ਜ਼ਰੂਰ, ਮੈਂ ਇਸ ਅ, ਗੱਲ 'ਚ ਕੋਈ ਡਿਨਾਈ ਨਹੀਂ ਕਰਦਾ ਕਿ ਸਾਰੇ ਫੈਕਟਰ ਵੀ ਕੰਟਰੀਬਿਊਟ ਕਰਦੇ ਨੇ। ਅ, ਅਸੀਂ ਵੀ ਪਹਿਲਾਂ ਵੀ ਲਿਖ ਕੇ ਦਿੱਤਾ ਗਿਆ ਹੈ ਕਿ ਵੀਆਈਪੀ ਡਿਊਟੀਆਂ ਲਈ ਇਹਨਾਂ ਲਈ ਇੱਕ ਅਲੱਗ ਤਰ੍ਹਾਂ ਦਾ ਕੇਡਰ ਕ੍ਰੀਏਟ ਕੀਤਾ ਜਾ ਸਕਦਾ ਹੈ, ਐਮਬੀਬੀਐਸ ਡਾਕਟਰਾਂ ਦੀ ਟੀਮ ਤਿਆਰ ਕੀਤੀ ਜਾ ਸਕਦੀ ਹੈ। ਤੇ ਡੈਫੀਨੇਟਲੀ ਡਾਕਟਰ ਤਾਂ ਇਹ ਹਮੇਸ਼ਾ ਹੀ ਚਾਹੁੰਦੇ ਨੇ ਕਿ ਉਹਨਾਂ ਤੋਂ ਡਾਕਟਰੀ ਕੰਮ ਲਿੱਤਾ ਜਾਵੇ। ਐਮਰਜੈਂਸੀ ਚੌਵੀ ਘੰਟੇ ਕਰਨ ਦੇ ਵਿੱਚ ਕਿਸੇ ਵੀ ਡਾਕਟਰ ਨੂੰ ਮੈਂ ਕਦੇ ਕੋਈ ਪਰੇਸ਼ਾਨੀ ਹੁੰਦੇ ਨਹੀਂ ਦੇਖਿਆ। ਉਹ ਆਪਣਾ ਕਲੀਨਿਕਲ ਕੰਮ ਹਰ ਤਰੀਕੇ ਨਾਲ ਕਰਨ ਨੂੰ ਤਿਆਰ ਹੁੰਦੇ ਨੇ। ਪਰ ਡੇ- ਜਦੋਂ ਕਲੀਨਿਕਲ ਕੰਮ ਤੋਂ ਬਿਨਾਂ ਬਾਕੀ ਕੰਮ, ਹਾਂ ਕਿ ਸਾਡੀ ਡਿਊਟੀ ਦਾ ਹਿੱਸਾ ਹੈ, ਚਾਹੇ ਉਹ ਵੀਆਈਪੀ ਡਿਊਟੀਆਂ ਹੋਣ, ਮੈਡੀਕਲ ਲੀਗਲ ਡਿਊਟੀਆਂ ਹੋਣ, ਐਕਸ-ਰੇ ਹੋਣ, ਕੋਰਟ ਕੇਸਸ ਹੋਣ, ਇਹ ਸਾਰਾ ਐਡਮਿਨਿਸਟ੍ਰੇਸ਼ਨ ਦਾ ਹਿੱਸਾ ਨੇ। ਪਰ ਕਿਤੇ ਨਾ ਕਿਤੇ ਕੁਝ ਕਲੀਨੀਸ਼ੀਅਨ ਜਿਹੜੇ ਨੇ, ਉਹਨਾਂ ਨੂੰ ਸ਼- ਕਈ ਵਾਰੀ ਇਹ ਲੱਗਦਾ ਹੈ ਵੀ ਇਹਦੇ ਨਾਲ ਉਹ ਜੋ ਕੰਮ ਕਰਨਾ ਚਾਹੁੰਦੇ ਸੀ, ਉਹ ਸ਼ਾਇਦ ਨਹੀਂ ਕਰ ਪਾ ਰਹੇ।
ਅੱਜ ਜਿਵੇਂ ਜਿਹੜੇ ਸਪੈਸ਼ਲਿਸਟ ਡਾਕਟਰ ਨੇ, ਉਹਨਾਂ ਤੋਂ ਪੋਸਟਮਾਰਟਮ ਕਰਾਇਆ ਜਾ ਰਿਹਾ, ਵੀ ਅਸੀਂ ਆਪਣੀ ਪ੍ਰੈਕਟਿਸ ਭੁੱਲ ਰਹੇ ਹਾਂ ਇੱਕ ਤਰ੍ਹਾਂ, ਜਿਹੜਾ ਅਸੀਂ ਕੰਮ ਲਈ ਆਏ ਆ ਉਹ ਕੰਮ ਨਹੀਂ ਸਾਡੇ ਤੋਂ ਲਏ ਜਾ ਰਹੇ।
ਪਰ ਸਾਨੂੰ ਡਿਊਟੀ ਜੁਆਇਨ ਕਰਨ ਤੋਂ ਪਹਿਲਾਂ ਇਹ ਪਤਾ ਹੁੰਦਾ ਹੈ ਕਿ ਸਾਨੂੰ ਜਿਹੜਾ ਪੋਸਟਮਾਰਟਮ ਕਰਨਾ ਹੈ, ਉਹ ਸਾਡੀ ਇੱਕ ਡਿਊਟੀ ਦਾ ਹਿੱਸਾ ਹੋਏਗਾ।
ਤਾਂ ਮੈਨੂੰ ਲੱਗਦਾ ਡਿਊਟੀ ਜੁਆਇਨ ਕਰਨ ਤੋਂ ਪਹਿਲਾਂ ਹੀ ਸਾਨੂੰ ਇਸ ਗੱਲ ਨੂੰ, ਫੈਕਟਰਾਂ ਨੂੰ ਪਹਿਲਾਂ ਹੀ ਦਿਮਾਗ 'ਚ ਰੱਖਣਾ ਚਾਹੀਦਾ, ਕਿਉਂਕਿ this is part and parcel of our duty.
ਤੁਸੀਂ ਨਾਲ ਨਾਲ ਐਸਐਮਓ ਦਾ ਵੀ ਦੇਖਦੇ ਹੋ, ਕਿਤੇ ਨਾ ਕਿਤੇ ਇਫੈਕਟ ਵੀ ਪੈ ਰਿਹਾ ਹੈਗਾ ਹਸਪਤਾਲ ਤੇ, ਅ, ਲੋਕ ਪਰੇਸ਼ਾਨ ਹੋ ਰਹੇ, ਡਾਕਟਰ ਛੱਡ ਕੇ ਜਾ ਰਹੇ ਨੇ। ਜਿਸ ਤਰ੍ਹਾਂ ਪਹਿਲੇ ਡਾਕਟਰਾਂ ਦੀ ਕਮੀ ਹੈਗੀ ਹੈ।
ਦੇਖੋ, ਪੇਸ਼ ਓਪੀਡੀ ਬਹੁਤ ਜ਼ਿਆਦਾ ਹੋ ਗਈ ਹੈ। ਪਿਛਲੇ ਸਾਲਾਂ ਦੇ ਵਿੱਚ ਇਹ ਓਪੀਡੀ ਛੇ ਸੱਤ ਸੌ ਸੀ ਤੇ ਉਹ ਜਿਹੜੀ ਵੱਧ ਕੇ ਹੁਣ ਓਪੀਡੀ ਜਿਹੜੀ ਸਿਵਲ ਹਸਪਤਾਲ ਦੀ ਅਸੀਂ ਗੱਲ ਕਰੀਏ, ਜ਼ਿਲ੍ਹਾ ਹਸਪਤਾਲ ਦੀ, ਤਾਂ ਲਗਭਗ ਸਤਾਰਾਂ ਸੌ ਅਠਾਰਾਂ ਸੌ ਦੀ ਓਪੀਡੀ ਹੋ ਗਈ ਹੈ। ਮਰੀਜ਼ ਵੀ ਚਾਹੇ ਦੋ ਸੌ ਬੈੱਡ ਦਾ ਹਸਪਤਾਲ ਹੈ, ਪਰ ਅਕਸਰ ਅਸੀਂ ਦੋ ਸੌ ਪੰਜਾਹ, ਦੋ ਸੌ ਸੱਠ, ਦੋ ਸੌ ਸੱਤਰ ਮਰੀਜ਼ ਜਿਹੜੇ ਨੇ ਹਮੇਸ਼ਾ ਦਾਖਲ ਰਹਿੰਦੇ ਨੇ। ਇਸੇ ਤਰ੍ਹਾਂ ਚਾਹੇ ਟੈਸਟਾਂ ਦੀ ਗੱਲ ਕਰੀਏ, ਜਿਹੜੇ ਟੈਸਟ ਅੱਗੇ ਗਿਆਰਾਂ ਸੌ ਬਾਰਾਂ ਸੌ ਦੀ ਐਵਰੇਜ ਸੀ ਪਰ ਡੇ, ਉਹ ਟੈਸਟ ਦੀ ਗਿਣਤੀ ਹੁਣ ਬਾਈ ਸੌ ਤੇਈ ਸੌ ਦੀ ਐਵਰੇਜ ਪੈ ਰਹੀ ਹੈ। ਅਲਟਰਾਸਾਊਂਡ ਜਿਹੜੇ ਅੱਗੇ ਪੱਚੀ ਤੀਹ ਹੁੰਦੇ ਸੀ, ਉਹ ਅੱਸੀ ਪਚਾਸੀ ਦੀ ਐਵਰੇਜ ਜਿਹੜੀ ਹੈ ਪਰ ਡੇ ਦੇ ਹਿਸਾਬ ਨਾਲ ਉਹ ਚੱਲ ਰਹੀ ਹੈ। ਇਸੇ ਤਰ੍ਹਾਂ ਐਕਸਰੇ ਜਿਹੜੇ ਅੱਗੇ ਇੱਕ ਸੌ ਤੀਹ, ਇੱਕ ਸੌ ਪੈਂਤੀ ਹੁੰਦੇ ਸੀ, ਉਹ ਲਗਭਗ ਐਵਰੇਜ ਜਿਹੜੀ ਹੈ ਉਹ ਸਾਢੇ ਤਿੰਨ ਸੌ ਦੇ ਆਸ-ਪਾਸ ਪਰ ਡੇ ਹੋਈ ਹੈ। ਸੋ ਮਰੀਜ਼ਾਂ ਦਾ ਬਹੁਤ ਜ਼ਿਆਦਾ ਝੁਕਾਅ ਸਿਵਲ ਹਸਪਤਾਲਾਂ ਦੇ ਵਿੱਚ ਹੈ, ਕਿਉਂਕਿ ਇੱਥੇ ਕਾਸਟ ਇਫੈਕਟਿਵ ਟਰੀਟਮੈਂਟ ਜਿਹੜਾ ਮਿਲਦਾ ਹੈ, ਡਾਕਟਰ ਬੜੇ ਵਧੀਆ ਨੇ। ਪਰ ਡੈਫੀਨੇਟਲੀ ਜੇ ਡਾਕਟਰ ਛੱਡ ਕੇ ਜਾ ਰਹੇ ਨੇ ਤਾਂ ਸਾਨੂੰ ਇਸ ਬਾਰੇ ਥੋੜ੍ਹਾ ਜਿਹਾ ਜ਼ਰੂਰ ਸੋਚਣਾ ਪਏਗਾ ਕਿ ਅਗਰ ਅਸੀਂ ਇਸ ਤਰ੍ਹਾਂ ਦੀਆਂ ਜਿਹੜੀਆਂ ਮੈਡੀਕਲ ਡਿਊਟੀਆਂ ਤੋਂ ਬਿਨਾਂ ਬਾਕੀ ਡਿਊਟੀਆਂ ਨੇ, ਉਹਦਾ ਕੀ ਹੱਲ ਕੀਤਾ ਜਾ ਸਕਦਾ। ਦੂਜਾ, ਜਿਹੜੀ ਮੇਨਟੇਨੈਂਸ ਹੈ ਹਸਪਤਾਲਾਂ ਦੀ, ਉਹ ਮੇਨਟੇਨੈਂਸ ਲਈ ਵੀ ਇੱਕ ਵੱਖਰਾ ਵਿੰਗ ਅਗਰ ਬਣ ਜਾਂਦਾ ਤਾਂ ਇਹਨਾਂ ਡਿਊਟੀਆਂ ਤੋਂ, ਤਾਂ ਕਿ ਡਾਕਟਰ ਸਿਰਫ ਆਪਣੇ ਕਲੀਨਿਕਲ ਕੰਮ 'ਤੇ ਧਿਆਨ ਦੇਣਗੇ ਤੇ ਮੇਨਟੇਨੈਂਸ ਲਈ ਜਿਹੜਾ ਬਾਕੀ ਸਟਾਫ ਹੈ ਉਹ ਉਹਨਾਂ ਗੱਲਾਂ 'ਤੇ ਜ਼ੋਰ ਦੇ ਸਕਦਾ, ਉਹਦੇ ਨਾਲ ਹੋਰ ਬਿਹਤਰੀ ਨਾਲ ਚਲਾਇਆ ਜਾ ਸਕਦਾ। ਪਰ ਜਿਹੜੀ ਗੌਰਮੈਂਟ ਹੈ ਅੱਜ ਦੀ, ਉਹ ਇਸ ਗੱਲ 'ਤੇ ਬਹੁਤ ਹੀ ਜਿਹੜੀ ਹੈ ਮਤਲਬ ਕਹੀਏ ਸੋਚ ਵਿਚਾਰ ਹਮੇਸ਼ਾ ਚੱਲਦਾ ਰਹਿੰਦਾ ਤੇ ਹੈਲਥ ਤਾਂ ਮੇਨ ਹੀ ਉਹਨਾਂ ਦੀ ਪ੍ਰਾਇਓਰਟੀ ਹੈ। ਹੁਣ ਵੀ ਪਤਾ ਲੱਗਿਆ ਕਿ ਬਹੁਤ ਸਾਰੀਆਂ ਜਿਹੜੀਆਂ ਉੱਪਰ ਇਹਨਾਂ ਚੀਜ਼ਾਂ ਦੇ ਵਿਚਾਰ ਚੱਲ ਰਹੇ ਆ, ਜਿਹਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਹੋਰ ਅੱਛੀਆਂ ਸਿਹਤ ਸਹੂਲਤਾਂ ਦੇ ਸਕਦੇ ਹਾਂ।